ਆ ਮਸਲਾ ਕੋਈ ਲੁਕਿਆ ਨਹੀਂ, ਜਿਹਨੂੰ ਕਹਿੰਦੇ ਨੇ ਡੇ ਲਾਈਟ ਰੋਬਰੀ, ਦਿਨ ਦਿਹਾੜੇ ਡਾਕਾ ਹੈ। ਆ ਕੋਈ ਚੋਰੀ ਨਹੀਂ ਕਰ ਰਹੇ। ਹੁਣ ਤਾਈਂ ਤਾਂ ਇਹ ਜੇਬ ਕਤਰੇ ਤੋਂ ਚਾਲੂ ਹੋਇਆ ਸੀਗਾ ਕੰਮ, ਉਹਦੇ ਬਾਅਦ ਹੌਸਲੇ ਇਹਨਾਂ ਦੇ ਬੁਲੰਦ ਹੁੰਦੇ ਗਏ, ਇਹਨਾਂ ਨੇ ਚੋਰੀਆਂ ਚਾਲੂ ਕਰਤੀਆਂ ਤੇ ਹੁਣ ਜਦੋਂ ਇਹਨਾਂ ਦਾ ਟਾਈਮ ਨਜ਼ਦੀਕ ਆ ਗਿਆ ਬਿਸਤਰਾ ਗੋਲ ਕਰਨ ਦਾ ਆਮ ਆਦਮੀ ਪਾਰਟੀ ਦਾ, ਉਸ ਸਮੇਂ ਇਹਨਾਂ ਨੂੰ ਪੰਜਾਬ ਨੂੰ ਦਿਨ ਦਿਹਾੜੇ ਲੁੱਟਣ ਦਾ ਆ ਇੱਕ ਬਹੁਤ ਹੀ ਕੋਝੀ ਸਕੀਮ ਬਣਾਈ ਹੈ, ਜਿਹਦੇ ਵਿੱਚ ਪੰਜਾਬ ਦੇ ਹਰੇਕ ਵੱਡੇ ਸ਼ਹਿਰ ਦੇ, ਈਵਨ ਛੋਟੇ ਸ਼ਹਿਰਾਂ ਤਾਈਂ ਇਹਨਾਂ ਨੇ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਕੰਮ ਚਾਲੂ ਕੀਤਾ ਬਾਂਹ ਮਰੋੜ ਕੇ। ਜਿਹੜੀ ਲੈਂਡ ਐਕੁਜੀਸ਼ਨ ਐਕਟ ਹੈ ਦੋ ਹਜ਼ਾਰ ਤੇਰਾਂ ਦਾ, ਉਹਦੇ ਤਹਿਤ ਬਿਨਾਂ ਅੱਸੀ ਫੀਸਦੀ ਕਿਸਾਨਾਂ ਦੀ ਸਹਿਮਤੀ ਦੇ ਲੈਂਡ ਨਹੀਂ ਐਕਵਾਇਰ ਕੀਤੀ ਜਾ ਸਕਦੀ। ਇਹਨਾਂ ਨੇ ਪੁਰਾਣੇ ਕਾਨੂੰਨ ਦਾ ਫਾਇਦਾ ਉਠਾ ਕੇ ਆ ਜਿਹੜਾ ਦੋ ਹਜ਼ਾਰ ਤੇਰਾਂ ਨੂੰ ਮਰੋੜ ਕੇ, ਜਿਹੜਾ ਇਹਦੇ ਨਾਲ ਕੋਈ ਮੇਲ ਹੀ ਨਹੀਂ ਹੁੰਦਾ। ਦੋ ਹਜ਼ਾਰ ਤੇਰਾਂ ਦਾ ਜਿਹੜਾ ਕਾਨੂੰਨ ਹੈ ਉਹ ਸਪਸ਼ਟ ਕਹਿੰਦਾ ਹੈ ਵੀ ਕਿਸਾਨਾਂ ਦੀ ਜ਼ਮੀਨ ਅਗਰ ਐਕਵਾਇਰ ਕਰਨ ਦੀ ਨੌਬਤ ਆਉਂਦੀ ਹੈ ਤੇ ਸਿਰਫ ਤੇ ਸਿਰਫ ਹਾਈਵੇ ਵਾਸਤੇ ਜਾਂ ਦੇਸ਼ ਦੀ ਸੁਰੱਖਿਆ ਵਾਸਤੇ ਸਿਕਿਉਰਿਟੀ ਐਂਗਲ ਦੇ ਉੱਤੇ ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਹੈ। ਉਹਦੇ ਬਿਲਕੁਲ ਖਿਲਾਫ ਚੱਲ ਕੇ ਇਹਨਾਂ ਨੇ ਜਿਹੜਾ ਇਹਦੇ ਵਿੱਚ ਤਰਮੀਮ ਕੀਤੀ ਹੈ, ਜਿਹੜਾ ਆਪਣਾ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਦੋ ਹਜ਼ਾਰ ਪੱਚੀ ਵਾਲੀ, ਆ ਟੋਟਲੀ ਇਲੀਗਲ ਹੈ, ਗੈਰ ਸੰਵਿਧਾਨਕ ਹੈ, ਨਿਰਾ ਹੀ ਧੱਕਾ ਹੈ, ਕਾਨੂੰਨ ਦੇ ਦਾਇਰੇ ਚੋਂ ਬਾਹਰ ਹੈ। ਇਹਨੂੰ ਸਾਰੇ ਨੂੰ ਅਸੀਂ ਕੋਰਟ ਦੇ ਅੰਦਰ ਵੀ ਚੈਲੰਜ ਕਰਾਂਗੇ। ਸਿੱਧੂ ਸਾਹਿਬ, ਇਹਨਾਂ ਨੇ ਅਸੀਂ ਆਲਰੇਡੀ ਖਰੜਾ ਤਿਆਰ ਕਰ ਰੱਖਿਆ। ਇਹ ਸਾਰੇ ਪਿੰਡਾਂ ਦਾ ਦੌਰਾ ਇਸ ਇਲੈਕਸ਼ਨ ਦੇ ਦੌਰਾਨ ਤਰੁਣ ਚੁੱਗ ਜੀ ਨੇ ਸਾਰੇ ਕਿਸਾਨਾਂ ਨਾਲ ਮਿਲ ਕੇ, ਸਾਰੇ ਸਾਡੇ ਕਿਸਾਨ ਭਰਾ ਨਾਲ ਆਏ ਆ ਜਿਹੜੇ ਲੁਧਿਆਣੇ ਦੇ ਪ੍ਰਭਾਵਿਤ ਹੈ, ਉਹਨਾਂ ਕਿਸਾਨਾਂ ਦੇ ਪੈਂਤੀ ਪਿੰਡਾਂ ਦੇ ਵਿੱਚ ਬਾਈ ਪਿੰਡਾਂ ਦੇ ਐਫੀਡੇਵਿਟ ਅਸੀਂ ਅੱਜ ਲਗਾ ਕੇ ਉੱਥੇ ਪੰਚਾਇਤਾਂ ਦੇ ਮਤੇ ਜਿਹੜੇ ਪਵਾ ਕੇ ਦਿੱਤੇ ਆ। ਨਾਲ ਛੇ ਸੌ ਤੋਂ ਜ਼ਿਆਦਾ, ਛੇ ਸੌ ਪੱਚੀ ਕਿਸਾਨਾਂ ਦੇ ਕਰੀਬਨ ਇਹਦੇ ਵਿੱਚ ਐਫੀਡੇਵਿਟ ਲੱਗੇ ਆ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਪਿੰਡ ਦਾ ਨਾਂ। ਉਸ ਤੋਂ ਵੀ ਵੱਡੀ ਦੇਖੋ ਵਿਡੰਬਨਾ, ਬਾਕੀ ਟੈਕਨੀਕਲ ਗੱਲਾਂ ਤਰੁਣ ਚੁੱਗ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ, ਸਿੱਧੂ ਸਾਹਿਬ ਨੂੰ ਮੈਂ ਕਹੂੰਗਾ ਵੀ ਤੁਹਾਡੇ ਨਾਲ ਕਾਨੂੰਨੀ ਤੌਰ ਤੇ ਵੀ ਦੱਸਣਗੇ। ਪਰ ਸਭ ਤੋਂ ਵੱਡੀ ਗੱਲ ਹੈ, ਸ਼ਹੀਦਾਂ ਨੂੰ ਜਿਹੜੀ ਜ਼ਮੀਨ ਅਲਾਟ ਹੋਈ ਸੀ, ਜਿਹੜੀ ਫੌਜ ਦੇ ਵਿੱਚ ਸ਼ਹੀਦ ਹੋਏ ਸੀਗੇ, ਫੌਜ ਨੇ ਜਿੱਥੇ ਉਹਨਾਂ ਨੂੰ ਜ਼ਮੀਨਾਂ ਅਲਾਟ ਕੀਤੀਆਂ। ਆਇਓ ਸਾਹਿਬ, ਰਸ਼ਪਾਲ ਸਿੰਘ ਪਿੰਡ ਦੇ ਕਿੱਧਰ ਗਏ? ਆਇਓ ਸਾਹਿਬ, ਸਰਜੀਤ ਜੀ, ਆਹ ਪਿੰਡ ਇਹਨਾਂ ਦੇ ਸ਼ਹੀਦਾਂ ਦੇ ਨਾਂ ਤੇ ਬਸਿਆ ਪਿੰਡ ਹੈ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਤੇ ਅੱਜ ਹਾਂਜੀ ਇਹਨਾਂ ਦੇ ਤਾਇਆ ਜੀ ਦੇ ਜਿਹੜੇ ਸ਼ਹੀਦ ਸੀ, ਉਹਨਾਂ ਦੇ ਨਾਂ ਤੇ, ਸਰਦਾਰ ਰਿਸ਼ਪਾਲ ਸਿੰਘ ਦੇ ਨਾਮ ਦੇ ਉੱਤੇ ਜਿਹੜਾ ਪਿੰਡ ਵਸਦਾ, ਉਹਦੀ ਜ਼ਮੀਨ ਵੀ ਇਹਨਾਂ ਨੇ ਐਕਵਾਇਰ ਕਰਕੇ ਜਿਹੜੇ ਨੋਟੀਫਿਕੇਸ਼ਨ ਦਿੱਤੀ ਹੈ। ਕਹਿੰਦੇ ਆ ਕਿਸਾਨ ਦੀ ਸਹਿਮਤੀ ਨਾਲ ਸਾਰਾ ਕੁਝ ਹੋਊਗਾ। ਕੋਈ ਸਹਿਮਤੀ ਨਹੀਂ। ਜਿਹੜਿਆਂ ਦੇ ਖਸਰੇ ਨੰਬਰ ਮੈਂ ਬਾਰ-ਬਾਰ ਦੁਹਰਾ ਰਿਹਾ, ਪਹਿਲਾਂ ਵੀ ਕਿਹਾ, ਅੱਜ ਫੇਰ ਤੁਹਾਡਾ ਮੈਂ ਫਾਇਦਾ ਉਠਾ ਕੇ ਪੰਜਾਬ ਦੇ ਲੋਕਾਂ ਨੂੰ ਆਗਾਹ ਕਰਨਾ ਚਾਹੁੰਦਾ, ਜਿਹੜੇ ਖਸਰੇ ਨੰਬਰ ਸਰਕਾਰ ਨੇ ਨੋਟੀਫਾਈ ਐਸ 'ਚ ਪਾਤੇ ਅਖਬਾਰ 'ਚ, ਉਸ ਜ਼ਮੀਨ ਨੂੰ ਨਾ ਤਾਂ ਕੋਈ ਗਹਿਣੇ ਰੱਖ ਸਕਦਾ, ਨਾ ਕੋਈ ਵੇਚ ਸਕਦਾ, ਨਾ ਉਹਦੀ ਰਜਿਸਟਰੀ ਹੋ ਸਕਦੀ ਹੈ, ਨਾ ਉਹ ਤੇ ਖੇਤੀ ਹੋ ਸਕਦੀ ਹੈ। ਉਹਦੇ ਵਿੱਚ ਸਾਰੀ ਮਲਕੀਅਤ ਜਿਹੜੀ ਹੈ, ਕਾਗਜ਼ਾਂ 'ਚ ਤਾਂ ਕਿਸਾਨ ਬੋਲਦਾ ਵੀ ਉਹਦੇ ਨਾਮ ਜ਼ਮੀਨ ਖੜੀ ਹੈ, ਪਰ ਉਹ ਸਾਰੀ ਮਲਕੀਅਤ ਸਰਕਾਰ ਨੇ ਆਪਣੇ ਕੋਲ ਲੈ ਲਈ। ਸਰਕਾਰ ਦਿਨ ਦਿਹਾੜੇ ਲੁੱਟਣ ਦੀ ਜਿਹੜੀ ਸਕੀਮ ਬਣਾ ਰਹੀ ਹੈ, ਚੁੱਘ ਸਾਹਿਬ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ। ਅੱਜ ਲੁਧਿਆਣੇ ਦੀ ਆਬਾਦੀ ਕਿੰਨੀ ਹੈ? ਚਾਲੀ ਲੱਖ ਲੁਧਿਆਣੇ ਦੀ ਆਬਾਦੀ ਹੈ ਅੱਜ ਸਾਰੇ ਸ਼ਹਿਰ ਦੀ, ਤੇ ਪਿਛਲੇ ਸੱਠ ਸਾਲਾਂ ਦੇ ਅੰਦਰ ਸਿਰਫ ਤੇ ਸਿਰਫ ਛੇ ਹਜ਼ਾਰ ਏਕੜ ਰਕਬਾ ਜਿਹੜਾ ਹੈ ਉਹ ਇਸ ਅਰਬਨਾਈਜੇਸ਼ਨ ਦੇ ਹੇਠ ਆਇਆ। ਦੋ ਹਜ਼ਾਰ ਸਕਵਾ ਸਰਕਾਰ ਨੇ ਐਕਵਾਇਰ ਕਰਕੇ ਬਣਾਈ, ਚਾਰ ਹਜ਼ਾਰ ਏਕੜ ਪ੍ਰਾਈਵੇਟ ਬਿਲਡਰਾਂ ਨੇ ਬਣਾਈ ਹੈ। ਹੁਣ ਇਹਨਾਂ ਨੇ ਉਸ ਤੋਂ ਛੇ ਗੁਣਾ ਛੇ ਗੁਣਾ ਉਸ ਤੋਂ ਜ਼ਿਆਦਾ ਜ਼ਮੀਨ ਜਿਹੜੀ ਹੈ ਲੈ ਕੇ ਐਕਵਾਇਰ ਕਰਕੇ, ਆਹ ਤਾਂ ਮੈਨੂੰ ਲੱਗਦਾ ਦੋ ਸੌ ਸਾਲ ਵੀ, ਪਲੀਜ਼ ਪੰਜ ਸੌ ਸਾਲ ਕਿੰਨਾ ਹੀ ਕਹਿ ਲਓ ਜੀ, ਸਿਰਫ ਤੇ ਸਿਰਫ ਬਾਂਹ ਮਰੋੜ ਕੇ ਕਿਸਾਨਾਂ ਤੋਂ ਜ਼ਮੀਨ ਐਕਵਾਇਰ ਕਰਨ ਦਾ, ਉਸ ਜ਼ਮੀਨ ਨੂੰ ਔਣੇ ਪੌਣੇ ਭਾਵ ਦੇ ਵਿੱਚ ਵੱਡੇ ਡਿਵੈਲਪਰਾਂ ਨੂੰ ਵੇਚਣ ਦਾ ਇੱਕ ਜਿਹੜਾ ਕੋਝੀ ਸਕੀਮ ਬਣਾਈ ਹੈ। ਅਸੀਂ ਚੁੱਘ ਸਾਹਿਬ ਨੇ ਦਿੱਲੀਓਂ ਆ ਕੇ ਕਿਸਾਨਾਂ ਨੂੰ ਉੱਥੇ ਭਰੋਸਾ ਦਿਵਾਇਆ, ਬੀਜੇਪੀ ਪਾਰਟੀ ਕਦੇ ਵੀ ਇਹਨਾਂ ਦੇ ਗਲਤ ਮਨਸੂਬੇ ਕਾਮਯਾਬ ਨਹੀਂ ਹੋਣ ਦੇਊਗੀ। ਤੇ ਇੱਥੇ ਅਸੀਂ ਇਹਦੇ ਵਿੱਚ ਜਿਹੜਾ ਵੀ ਕੋਈ ਜਿਹਨੂੰ ਬਾਹਲੇ ਪੈਸਿਆਂ ਦਾ ਲਾਲਚ ਹੈ, ਕੋਈ ਇਹਨਾਂ ਦੇ ਪਿੱਠੂ ਕੋਈ ਆ ਕੇ ਰੀਅਲ ਸਟੇਟ ਡਿਵੈਲਪਰ ਵਾਲਾ ਹੱਥ ਪਾਊਗਾ, ਉਹਨੂੰ ਅੱਜ ਹੀ ਇੱਥੇ ਚੇਤਾਵਨੀ ਦੇਣ ਲੱਗੇ ਹਾਂ, ਸੋਚ ਸਮਝ ਕੇ ਹੱਥ ਪਾਇਓ। ਕਿਸੇ ਨੇ ਤੁਹਾਨੂੰ ਆ ਜ਼ਮੀਨ ਕਿਸਾਨਾਂ ਦੀ ਨਹੀਂ ਲੈਣ ਦੇਣੀ। ਬਾਅਦ 'ਚ ਤੁਸੀਂ ਕੋਰਟਾਂ 'ਚ ਧੱਕੇ ਖਾਂਦੇ ਫਿਰੋਗੇ, ਕਿਉਂਕਿ ਸਰਕਾਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ, ਇਹ ਤੇ ਇਹਨਾਂ ਦੇ ਭਾਈਵਾਲ ਕਾਂਗਰਸ ਪਾਰਟੀ ਦੋਨਾਂ ਨੂੰ ਇੱਥੋਂ ਬਿਸਤਰਾ ਗੋਲ ਕਰਨ ਦਾ ਸਮਾਂ ਲੋਕਾਂ ਨੇ ਮਨ ਬਣਾ ਰੱਖਿਆ। ਤੇ ਮੈਂ ਫੇਰ ਦੁਹਰਾਊਂਗਾ, ਤੁਸੀਂ ਕਹੋਗੇ ਜਾਖੜ ਤਾਂ ਮਗਰ ਕਾਂਗਰਸ ਦੇ ਮਗਰ ਪਿਆ, ਉਹਨਾਂ ਦੇ ਇਹਨਾਂ ਦੇ ਕਰਮ ਖੋਟੇ ਹੈ ਸਾਹਿਬ। ਆ ਦੋ ਹਜ਼ਾਰ ਤੇਰਾਂ ਦਾ ਜਿਹੜਾ ਐਕੁਜੀਸ਼ਨ ਵਾਲਾ ਕਾਨੂੰਨ ਹੈ, ਕੌਣ ਲੈ ਕੇ ਆਇਆ ਸੀਗਾ? ਇਹ ਭੁੱਲ ਗਏ ਜਿਹੜੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ? ਇਹ ਭੁੱਲ ਗਏ ਕਾਂਗਰਸ ਜਿਹੜੇ ਆ, ਜਿਹੜੇ ਲੀਡਰ ਆਫ ਆਪੋਜੀਸ਼ਨ ਬਣੇ ਫਿਰਦੇ ਆ? ਅੱਜ ਤਾਈਂ ਚੂੰ ਨਹੀਂ ਨਿਕਲੀ ਉਹਨਾਂ ਦੀ।
ਆਵਾਜ਼ ਨਹੀਂ ਨਿਕਲਦੀ, ਗੋਡੇ ਟੇਕ ਰੱਖੇ ਹੈ, ਭਾਈਵਾਲ ਹੈ ਜਿਹੜੇ ਸੋ ਕਾਲਡ ਕੇਜਰੀਵਾਲ ਸਾਹਿਬ ਦਾਅਵੇ ਮਾਰੀ ਜਾਂਦੇ ਆ ਵੀ ਹੁਣ ਸਾਡਾ ਤਾਂ ਕੋਈ ਇਹਨਾਂ ਨਾਲ ਸਮਝੌਤਾ ਨਹੀਂ। ਇਹਨਾਂ ਦਾ ਸਮਝੌਤਾ, ਇਹਨਾਂ ਨੇ ਗਿੱਟੇ ਫੜ ਰੱਖੇ ਸਭ। ਸਮਝੌਤਾ ਤਾਂ ਬਰਾਬਰੀ ਨਾਲ ਹੁੰਦਾ ਹੈ। ਆ ਪੰਜਾਬ ਕਾਂਗਰਸ ਗੋਡਿਆਂ 'ਚ ਡਿੱਗੀ ਫਿਰਦੀ ਹੈ, ਇਸ ਕਰਕੇ ਕੋਈ ਸਮਝੌਤਾ ਨਹੀਂ। ਇਹਦੇ ਕਿਸਾਨਾਂ ਦੀ ਜ਼ਮੀਨ ਤੇ ਪਹਿਰਾ ਬੀਜੇਪੀ ਦੇਊਗੀ ਸਾਹਿਬ।
ਬਿਲਕੁਲ।
ਤੇ ਕਿਸੇ ਨੂੰ ਹੱਥ ਨਹੀਂ ਲਾਣ ਦਿੰਦੇ। ਤੁਸੀਂ ਠੋਕ ਕੇ ਕਹਿ ਸਕਦੇ ਹੋ ਸਿੱਧੂ ਸਾਹਿਬ।
ਜੀ ਸਰ।
ਤੇ ਮਾਨ ਸਾਹਿਬ, ਤੁਸੀਂ ਪਾਰਟੀ ਦੇ ਪ੍ਰਧਾਨ ਹੋ ਤੇ ਲੁਧਿਆਣੇ ਦੇ, ਇਕੱਲੇ ਲੁਧਿਆਣੇ ਦੇ ਨਹੀਂ, ਸਾਰੇ ਪੰਜਾਬ ਦੇ ਕਿਸਾਨਾਂ ਨੂੰ ਅੱਜ ਇੱਥੋਂ ਸੁਨੇਹਾ ਲਾਣ ਲੱਗੇ ਆ। ਆ ਸਿਰਫ ਡੇਢ ਸਾਲ ਦੀ ਗੱਲ ਹੈ ਸਾਥੀਓ, ਆ ਜ਼ਮੀਨ ਕਿਤੇ ਨਹੀਂ ਜਾਣ ਦਿੰਦੇ ਤੁਹਾਡੀ, ਹੌਸਲਾ ਰੱਖੋ, ਕਿਤੇ ਨਹੀਂ ਜਾਣ ਦਿੰਦੀ ਬੀਜੇਪੀ ਪਾਰਟੀ। ਚੁੱਘ ਸਾਹਿਬ, ਪਲੀਜ਼।
ਐਸਾ ਹੈ ਕਿ ਪੰਜਾਬ ਦੇ ਅੰਦਰ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਕਠਪੁਤਲੀ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਲਗਭਗ ਪਚੱਤਰ ਹਜ਼ਾਰ ਏਕੜ ਜ਼ਮੀਨ ਕਬਜ਼ਾਨ ਦੀ ਡਕੈਤੀ ਦੀ ਯੋਜਨਾ ਬਣਾਈ, ਜਿਸ 'ਚ ਲਗਭਗ ਵੀਹ ਹਜ਼ਾਰ ਇੰਡਸਟਰੀ ਹੈ ਔਰ ਲਗਭਗ ਪੰਜਾਹ ਪਚਵੰਜਾ ਹਜ਼ਾਰ ਏਕੜ ਰੈਜ਼ੀਡੈਂਸ਼ੀਅਲ ਹੈ। ਇੱਕ ਇੱਕ ਸ਼ਹਿਰ ਦਾ ਵੇਰਵਾ ਲਈਏ ਤੇ ਜਿਹੜੇ ਸ਼ਹਿਰ ਅੱਜ ਜਿੱਥੇ ਵਸੇ ਨੇ, ਉਹਨਾਂ ਤੋਂ ਅਗਲੇ ਚਾਰ ਸੌ ਸਾਲ ਵਾਸਤੇ ਜ਼ਮੀਨ ਐਕਵਾਇਰ ਕੀਤੀ ਜਾ ਰਹੀ। ਇਹ ਐਕਵਾਇਰ ਕੀਤੀ ਜਾ ਰਹੀ ਹੈ ਕਿ ਲੈਂਡ ਮਾਫੀਆ ਦੇ ਹੱਥ ਮਜ਼ਬੂਤ ਕੀਤੇ ਜਾ ਰਹੇ ਹੈ ਔਰ ਕਿਸਾਨਾਂ ਦੀ ਜ਼ਮੀਨ, ਉਪਜਾਊ ਜ਼ਮੀਨ ਕਬਜ਼ਾ ਕਰਨ ਦੀ ਯੋਜਨਾ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਭਗਵੰਤ ਮਾਨ ਸਾਹਿਬ ਦੀ ਕਠਪੁਤਲੀ ਸਰਕਾਰ ਕੇਜਰੀਵਾਲ ਦੀ ਟਿਊਨ ਤੇ ਡਾਂਸ ਕਰਕੇ ਪੰਜਾਬ ਦੇ ਕਿਸਾਨਾਂ ਦਾ ਹੱਕ ਖੋਹ ਰਹੀ। ਤੁਸੀਂ ਇੱਥੋਂ ਅੰਦਾਜ਼ਾ ਲਗਾਓ ਕਿ ਇੱਕ ਲੁਧਿਆਣਾ ਦਾ ਐਗਜ਼ਾਮਪਲ ਲੈ ਲਈਏ, ਜਿੰਨੀ ਆਬਾਦੀ ਹੈ ਚਾਲੀ ਲੱਖ, ਜਦ ਉਹ ਤਿੰਨ ਕਰੋੜ ਹੋਏਗੀ ਕਦੋਂ ਹੋਏਗੀ? ਉਹਦੇ ਵਾਸਤੇ ਅੱਜ ਹੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਔਰ ਜਿਹੜੀ ਧਾਰਾ 'ਚ ਐਕਵਾਇਰ ਕੀਤੀ ਜਾ ਰਹੀ। ਭਗਵੰਤ ਮਾਨ ਸਾਹਿਬ ਦੇ ਸਾਰੇ ਹੀ ਜਿੰਨੇ ਉਹਨਾਂ ਨੇ ਅਖਬਾਰਾਂ 'ਚ ਐਡੇ ਐਡੇ ਲੰਬੇ ਖਸਰਾ ਨੰਬਰ ਪਾ ਕੇ ਛਾਪੇ, ਮੈਂ ਤੁਹਾਡੇ ਤੋਂ ਐਲਾਨ ਕਰਨਾ, ਇੱਕ ਇੰਚ ਜ਼ਮੀਨ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਖੋਹਣ ਨਹੀਂ ਦੇਗੀ। ਅਸੀਂ ਉਹਦੇ ਵਾਸਤੇ ਅੰਦੋਲਨ ਵੀ ਚਲਾਵਾਂਗੇ, ਸਾਨੂੰ ਜ਼ਮੀਨ ਤੇ ਬਹਿਣਾ ਪਿਆ ਜ਼ਮੀਨ ਤੇ ਵੀ ਬਹਾਂਗੇ, ਅਗਰ ਭੁੱਖ ਹੜਤਾਲਾਂ ਰੱਖਣੀਆਂ ਪਈਆਂ ਤੇ ਭੁੱਖ ਹੜਤਾਲਾਂ ਵੀ ਰੱਖਾਂਗੇ। ਇਹ ਇੱਕ ਇੰਚ ਜ਼ਮੀਨ ਨਹੀਂ ਲੈਣ ਦਿਆਂਗੇ ਕਿਉਂਕਿ ਇਹ ਗੈਰ ਕਾਨੂੰਨੀ ਹੈ। ਜਿਹੜੇ ਕਾਨੂੰਨ ਦੇ ਤਹਿਤ ਤੁਸੀਂ ਜ਼ਮੀਨ ਅਕਵਾਇਰ ਕੀਤੀ ਹੈ, ਉਸ ਜ਼ਮੀਨ ਦੇ ਅੰਦਰ ਉਸ ਕਾਨੂੰਨ ਦੇ ਤਹਿਤ।